ਹੁਣ ਵਾਲੇ ਦੀ ਤਾਂ ਗੱਲ ਹੀ ਨਾ ਕਰੋ। ਕੱਲ ਮੈਂ ਇੱਕ ਜਗ੍ਹਾ B D O ਨੂੰ ਫੋਨ ਕੀਤਾ, ਪਿੰਡ ਵਾਲੇ ਉੱਠ ਕੇ ਆਏ ਕਿ ਮਜੀਠਾ ਸਾਹਿਬ, ਸਾਡੀ ਸੜਕ ਬਣਾ ਦਿਓ। ਮੈਂ ਕਿਹਾ, ਭਰਾ, ਐਮਐਲਏ ਨੂੰ ਕੋਈ ਗ੍ਰਾਂਟ ਗਰੂੰਟ ਨਹੀਂ ਆਉਂਦੀ। ਕਹਿੰਦੇ B D O ਨੂੰ ਫੋਨ ਕਰ ਦਿਓ। ਮੈਂ B D O ਨੂੰ ਫੋਨ ਕਰਤਾ, ਮੈਂ ਕਿਹਾ, ਭਾਊ, ਆ ਕਿੱਲੇ ਕੁ ਦੀ ਗ੍ਰਾਂਟ ਆ, ਬਾਦਲ ਸਾਹਿਬ ਤੁਸੀਂ ਪਤਾ ਨਹੀਂ ਕਿੰਨੇ ਕਿਲੋ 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 ਕਿਲੋਮੀਟਰ ਸੜਕਾਂ ਬਣਾਈਆਂ ਨੇ। ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪ ਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ, ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਮੈਂ ਹੁਣ ਇਹਨੂੰ ਕੀ ਕਹਿਣਾ? ਮੈਂ ਆਪਦੇ ਪਿੰਡ ਵਾਲੇ ਸਰਪੰਚ ਨੂੰ ਹੀ ਸਮਝਾਤਾ, ਮੈਂ ਕਿਹਾ, ਮਨਾ ਨਾ ਛੇੜ ਉਹਨੂੰ, ਉਹ ਆਪਦੇ ਦਰਦ ਸੁਣਾਈ ਜਾਂਦਾ। ਮੇਰੇ ਕੋਲ ਇੱਕ ਹੋਰ ਆ ਗਿਆ ਬਾਦਲ ਸਾਹਿਬ, ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ, ਉਹਦੀ ਬੇਟੀ ਦਾ ਵਿਆਹ, ਪਿੰਡ ਵੀ ਮੈਂ ਦੱਸ ਦਿੰਦਾ ਉਹਦਾ, ਸੋਹੀਆਂ ਕਲਾਂ ਸਾਡੇ ਹਲਕੇ 'ਚ ਪਿੰਡ ਆ, ਉਸ ਪਿੰਡ ਤੋਂ ਆਇਆ। ਕਹਿੰਦਾ ਜੀ, ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ, ਜਦੋਂ ਕੋਈ ਬੰਦਾ ਤੀਹ ਪੈਂਤੀ ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੁਇਟੀ ਫੰਡ ਮਿਲਦਾ, ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰਦੇ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਰਕਾਰ ਦੇ ਹਾਲਾਤ ਕੁਛ ਨਹੀਂ ਇੱਥੇ। ਉਹਨਾਂ ਸਰ ਜੀ, ਤੁਸੀਂ ਫੋਨ ਕਰੋ। ਮੈਂ ਫੋਨ ਕਰਤਾ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ, ਉਹ ਆਪ ਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ। ਕਹਿੰਦਾ, ਤਰੀਕ ਵੇਖੋ ਕਿੰਨੀ ਹੋ ਗਈ ਜਾਂ ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਤੇ ਤੁਸੀਂ ਕਹਿੰਦੇ ਹੋ ਇਹਨੂੰ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦਈਏ। ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ, ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ, ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ। ਬਾਬਾ ਜੀ, ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ।